ਬਹੁਤ ਹੀ ਘੱਟ ਸਮੇਂ ਵਿੱਚ ਆਪਣੇ ਵਿਚਾਰ ਪੇਸ਼ ਕਰਨ। ਬੁਲਾਰੇ ਹੋਰ ਵੀ ਨੇ ਤੇ ਸਾਡੇ ਮਿਊਜ਼ੀਕਲ ਗਰੁੱਪ ਵਾਲੀ ਟੀਮ ਉਹ ਵੀ ਬੈਠੀ ਆ, ਉਹਨਾਂ ਨੇ ਵੀ ਆਪਣੇ ਜਿਹੜੇ ਹੋਰ ਰੰਗਾਰੰਗ ਪ੍ਰੋਗਰਾਮ ਆ ਉਹ ਕਰਨਾ ਹੈ। ਸੋ ਲਓ ਜੀ, ਲਖਵਿੰਦਰ ਕਾਕਾ ਜੀ ਬੰਦੇਵਾਲਾ ਤੋਂ।
ਹੈਲੋ, ਹੈਲੋ। ਸਾਡੇ ਸ਼ਹੀਦਾਂ ਦੀ ਪਵਿੱਤਰ ਧਰਤੀ ਸ਼੍ਰੀ ਚਮਕੌਰ ਸਾਹਿਬ ਵਿੱਚ ਅੱਜ ਇੱਕ ਛੋਟੇ ਜਿਹੇ ਸੁਨੇਹੇ ਤੋਂ ਬੜੇ ਭਾਰੀ ਇਕੱਠ ਵਿੱਚ ਤੁਸੀਂ ਇੱਥੇ ਪਹੁੰਚੇ ਹੋ। ਮੈਂ ਪਾਰਟੀ ਦੇ ਸਾਡੇ ਦਰਜਾ ਬਦਰਜਾ ਅਹੁਦੇਦਾਰ ਤੇ ਸਮੂਹ ਸੰਗਤ ਜਿਹੜੀ ਇੱਥੇ ਪਹੁੰਚੀ ਹੈ, ਉਹਨਾਂ ਨੂੰ ਸਾਰਿਆਂ ਨੂੰ ਹੱਥ ਜੋੜ ਕੇ ਨਿਮਰਤਾ ਸਹਿਤ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਬਜ਼ੁਰਗੋ, ਮਾਤਾਵਾਂ, ਸਾਡੀਆਂ ਭੈਣਾਂ, ਮੇਰੀ ਹੱਥ ਜੋੜ ਕੇ ਇਹੀ ਬੇਨਤੀ ਹੈ ਕਿ ਵੀਰੋ, ਤੁਹਾਨੂੰ ਪਤਾ ਹੀ ਹੈ ਕਿ 2024 ਦੀਆਂ ਜੋ ਇਲੈਕਸ਼ਨਾਂ ਨੇ, ਉਹਨਾਂ ਦਾ ਆਗਾਜ਼ ਹੋ ਚੁੱਕਿਆ ਹੈ। ਅੱਜ ਤੁਸੀਂ ਇੱਥੇ ਆਏ ਹੋ ਤਾਂ ਇਹ ਸਬੂਤ ਹੈ ਕਿ ਤੁਸੀਂ ਆਪਣਾ ਪੂਰਾ ਮਨ ਬਣਾ ਚੁੱਕੇ ਹੋ ਆਮ ਆਦਮੀ ਪਾਰਟੀ ਦੇ ਸਾਡੇ ਜੋ ਇੱਥੇ ਤੋਂ ਕੈਂਡੀਡੇਟ ਆ ਮਲਵਿੰਦਰ ਸਿੰਘ ਜੀ ਕੰਗ, ਉਹਨਾਂ ਨੂੰ ਆਪਣੀ ਇੱਕ ਇੱਕ ਕੀਮਤੀ ਵੋਟ ਪਾਉਣ ਲਈ। ਦੋਸਤੋ, ਅੱਜ ਤੁਹਾਡਾ ਇਕੱਠ ਇਹ ਦੱਸ ਰਿਹਾ ਹੈ ਕਿ ਆਮ ਆਦਮੀ ਪਾਰਟੀ ਤੁਹਾਡੇ ਕੋਲ ਸਿਰਫ 2 ਸਾਲ ਦਾ ਹਿਸਾਬ ਕਿਤਾਬ ਦੇਣ ਆਈ ਹੈ। ਕੋਈ 70 ਸਾਲ ਦਾ ਹਿਸਾਬ ਕਿਤਾਬ ਨਹੀਂ ਦੇਣ ਆਏ ਅਸੀਂ ਤੁਹਾਨੂੰ, ਕੋਈ 70 ਸਾਲ ਦੇ ਅਸੀਂ ਕੰਮ ਨਹੀਂ ਗਿਣਾਉਣ ਆਏ। ਅਸੀਂ ਸਿਰਫ ਆਪਣੀਆਂ 2 ਸਾਲ ਦੀਆਂ ਪ੍ਰਾਪਤੀਆਂ ਤੁਹਾਡੇ ਨਾਲ ਸਾਂਝੀਆਂ ਕਰਨ ਆਏ ਹਾਂ। ਤੁਹਾਨੂੰ ਦੱਸਦੇ ਹੋਏ ਸਾਨੂੰ ਮਾਣ ਮਹਿਸੂਸ ਹੋ ਰਿਹਾ ਹੈ ਕਿ ਸਿੱਖਿਆ ਦੇ ਨਾਂ ਤੇ ਵੋਟ ਮੰਗੀ ਹੈ। ਪਹਿਲੀ ਪਾਰਟੀ ਹੈ ਜਿਹੜੀ ਪਾਰਟੀ ਨੇ ਚੰਗੀਆਂ ਸਿਹਤ ਸਹੂਲਤਾਂ ਦੇਣ ਦੇ ਨਾਂ ਤੇ ਵੋਟ ਮੰਗੀ ਹੈ। ਅੱਜ ਤੱਕ ਤੁਸੀਂ, ਅਸੀਂ ਹਰ ਰੋਜ਼ ਪਿੰਡਾਂ 'ਚ ਜਾਂਦੇ ਆ, ਤੁਸੀਂ ਦੇਖਦੇ ਹੋਣੇ ਆ, ਅੱਜ ਤੱਕ ਲੋਕਾਂ ਦੇ 70 ਸਾਲ ਦੇ ਵਿੱਚ ਗਲੀਆਂ ਨਾਲੀਆਂ ਦੀਆਂ ਸਮੱਸਿਆ ਤੋਂ ਹੀ ਬਾਹਰ ਨਹੀਂ ਆ ਸਕੇ। ਅਸੀਂ ਪਤਾ ਨਹੀਂ ਹਰ ਰੋਜ਼ ਕਿੰਨੇ ਪਿੰਡਾਂ 'ਚ ਜਾਂਦੇ ਆ, ਸਾਡੇ ਐਮਐਲਏ ਸਾਹਿਬ ਜਾਂਦੇ ਆ, ਐਮਪੀ ਸਾਹਿਬ ਜਾਂਦੇ। ਸਾਡੇ ਵਿੱਚ ਸਾਡੇ ਕੈਂਡੀਡੇਟ ਆ ਜੋ ਮਲਵਿੰਦਰ ਸਿੰਘ ਜੀ ਕੰਗ ਤੇ ਸਾਡੇ ਹਲਕੇ ਦੇ ਬਹੁਤ ਹੀ ਹਰਮਨ ਪਿਆਰੇ ਐਮਐਲਏ ਡਾਕਟਰ ਚਰਨਜੀਤ ਸਿੰਘ ਜੀ ਪਹੁੰਚ ਚੁੱਕੇ ਆ। ਤੇ ਮੈਂ ਗੱਲਾਂ ਕਰਦਾ ਤੁਹਾਡੇ ਨਾਲ ਇਹੀ ਵੀਰੋ ਵੀ ਇੱਕ ਜਿਹੜੀ ਵੋਟ ਆ ਤੁਹਾਡੀ, ਇਹ ਇੱਕ ਵਾਰ ਮਲਵਿੰਦਰ ਸਿੰਘ ਜੀ ਕੰਗ ਦੇ ਹੱਕ 'ਚ ਪਾ ਕੇ ਉਹਨਾਂ ਨੂੰ ਵਿਧਾਨ ਸਭਾ, ਲੋਕ ਸਭਾ 'ਚ ਪਹੁੰਚਾਓ। ਅੱਜ ਤੱਕ ਸਾਡੇ ਉਰੇ ਐਮਐਲਏ, ਐਮਪੀ ਬਹੁਤ ਹੋ। ਜਿੰਦਾਬਾਦ!
ਆਮ ਆਦਮੀ ਪਾਰਟੀ ਇਨਕਲਾਬ!
ਜਿੰਦਾਬਾਦ! ਜਿੰਦਾਬਾਦ!
ਇਨਕਲਾਬ!
ਜਿੰਦਾਬਾਦ!
ਡਾਕਟਰ ਚਰਨਜੀਤ ਸਿੰਘ ਡਾਕਟਰ ਚਰਨਜੀਤ ਸਿੰਘ ਮਲਵਿੰਦਰ ਸਿੰਘ ਕੰਗ ਮਲਵਿੰਦਰ ਸਿੰਘ ਕੰਗ ਆਮ ਆਦਮੀ ਪਾਰਟੀ!
ਜਿੰਦਾਬਾਦ! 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 ਜਿੰਦਾਬਾਦ!
ਆਮ ਆਦਮੀ ਪਾਰਟੀ!
ਭਗਵੰਤ ਮਾਨ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਭਗਵੰਤ ਮਾਨ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਇਨਕਲਾਬ ਇਨਕਲਾਬ!
ਜਿੰਦਾਬਾਦ! ਜਿੰਦਾਬਾਦ!
ਭਾਈ ਬਲਵਿੰਦਰ ਸਿੰਘ ਕੰਗ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਆ ਗਿਆ ਬਈ ਆ ਗਿਆ,
ਝਾੜੂ ਵਾਲਾ ਆ ਗਿਆ,
ਛਾ ਗਿਆ ਬਈ ਛਾ ਗਿਆ।
ਝਾੜੂ ਵਾਲਾ।